ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਗੱਲ ਕਰਦੇ ਹਾਂ ਹੜ੍ਹ ਪੀੜਤਾਂ ਦੀ ਜੀ। ਪੰਜਾਬ ਵਿੱਚ ਇਸ ਟਾਈਮ ਹੜ੍ਹਾਂ ਦਾ ਪਾਣੀ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਜੀ, ਤੁਸੀਂ ਵੇਖ ਹੀ ਰਹੇ ਹੋ। ਅਤੇ ਇੱਕ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਗੁਰੂ ਦੇ ਚਰਨਾਂ ਵਿੱਚ ਜ਼ਰੂਰ ਕਰਿਆ ਕਰੋ ਰੋਜ਼ਾਨਾ। ਵਾਹਿਗੁਰੂ ਜ਼ਰੂਰ ਸੁਣੂਗਾ, ਵਾਹਿਗੁਰੂ ਭਲੀ ਕਰੂਗਾ। ਅਤੇ ਇਸ ਟਾਈਮ ਜੀ ਆਪਾਂ ਉਹਨਾਂ ਦੇ ਨਾਲ ਖੜ੍ਹਨਾ, ਹਰੇਕ ਖੜ੍ਹੋ ਜੀ। ਸਭ ਤੋਂ ਵੱਡੀ ਸੇਵਾ ਪੁੰਨ ਧਰਮ ਦੀ ਗੱਲ ਹੈ ਜੀ। ਆਪਣੇ ਖੂਨ ਵਿੱਚ ਹੈ ਇੱਕ ਦੂਜੇ ਦੀ ਮਦਦ ਕਰਨਾ, ਪੰਜਾਬੀਆਂ ਦਾ ਕੰਮ ਹੈ ਜੀ ਇੱਕ ਦੂਜੇ ਦੇ ਨਾਲ ਖੜ੍ਹਨਾ। ਕਿਸੇ 'ਤੇ ਮੁਸੀਬਤ ਆਉਂਦੀ ਹੈ ਤਾਂ ਆਪਾਂ ਤਾਂ ਕਿਤੇ ਬਾਹਰ ਜਾ ਕੇ ਬਿਹਾਰ ਵਿੱਚ ਸਿੱਖ ਕੌਮ ਲੰਗਰ ਲਾ ਦਿੰਦੀ ਹੈ ਤਾਂ ਫਿਰ ਆਪਣਾ ਪੰਜਾਬ ਆ, ਆਪਣਾ ਵੱਡਾ ਭਰਾ ਹੈ, ਨਹੁੰ ਮਾਸ ਦਾ ਰਿਸ਼ਤਾ ਹੈ। ਅਸੀਂ ਵੀ ਪੰਜਾਬ ਦੇ ਉੱਠ ਕੇ ਰਾਜਸਥਾਨ 'ਚ ਆਏ ਹਾਂ ਅਤੇ ਪੰਜਾਬ ਵੱਡਾ ਭਰਾ ਆਪਣਾ। ਜ਼ਰੂਰ ਮਦਦ ਕਰੋ ਜਿੰਨੀ ਵੀ ਹੋ ਸਕਦੀ ਹੈ ਤਿੰਨ ਫੁੱਲ। ਅਤੇ ਆਪਣੇ ਆਪਣੇ ਪਿੰਡਾਂ 'ਚੋਂ ਰਾਸ਼ਨ ਪਾਣੀ ਇਕੱਠਾ ਕਰੋ ਇਸ ਟਾਈਮ। ਹੁਣ ਜੋ ਵੀ ਸੇਵਾ ਇਕੱਠੀ ਹੁੰਦੀ ਹੈ, ਭਾਵੇਂ ਪੈਸੇ, ਜੋ ਵੀ ਕੁਛ ਵੀ ਇਕੱਠਾ ਹੁੰਦਾ ਉਹ ਇਕੱਠਾ ਕਰੋ, ਫਿਰ ਉਹਨੂੰ ਵੇਚੋ, ਉਹਦੇ ਪੈਸੇ ਇੱਕ ਥਾਂ 'ਤੇ ਰੱਖ ਲਓ, ਕਿਵੇਂ ਰੱਖ ਲਓ, ਕੋਈ ਵੀ ਇੱਕ ਬੰਦਾ ਰੱਖ ਲਓ ਜੀ। ਅਤੇ ਹੁਣ ਫਿਰ ਜਦੋਂ 15-20 ਦਿਨਾਂ ਨੂੰ ਪਾਣੀ ਘੱਟ ਜੂਗਾ, ਉਦੋਂ ਉਹਨਾਂ ਨੂੰ ਡੀਜ਼ਲ, ਰੇਹ, ਸਪਰੇਅ, ਕੱਪੜਿਆਂ ਦੀ ਬਹੁਤ ਜ਼ਰੂਰਤ ਪਊਗੀ। ਮੰਜੇ ਬਿਸਤਰੇ ਹੋ ਗਏ ਜਿਵੇਂ ਜੀ, ਉਹ ਪਾਣੀ ਰੋੜ੍ਹ ਕੇ ਲੈ ਗਿਆ ਮੰਜੇ ਬਿਸਤਰੇ। ਹੋਰ ਬਥੇਰੀਆਂ ਚੀਜ਼ਾਂ ਘਰ ਦੀਆਂ ਹੁੰਦੀਆਂ ਜੀ, ਕਿ ਮੰਨ ਲਓ ਕਿ ਜਿਨ੍ਹਾਂ ਦੇ ਘਰ ਢਹਿ ਗਏ ਉਹਨਾਂ ਦੇ ਉਹ ਪੈਸਿਆਂ ਨਾਲ ਇੱਕ ਇੱਕ ਕੋਠਾ ਪਾ ਦਿਓ, ਰਸੋਈ ਬਹੁਤ ਜ਼ਰੂਰੀ ਹੈ। ਵੈਸੇ ਤਾਂ ਪੰਜਾਬ ਵਿੱਚ ਜਿਹੜੇ ਕਲਾਕਾਰ ਬਾਈ ਭਰਾ ਆਪਣੇ ਉਹ ਬਹੁਤ ਮਦਦ ਕਰੀ ਜਾਂਦੇ, ਉਹ ਪਾਉਣਗੇ ਵੀ, ਪਰ ਆਪਣੇ ਵੀ ਜਿੰਨੀ ਮਦਦ ਆ ਆਪਣੇ ਵੀ ਨਾਲ ਜ਼ਰੂਰ ਖੜੋ ਜਿਹੜੀ ਕਰ ਸਕਦੇ ਹਾਂ ਆਪਾਂ। ਡੀਜ਼ਲ ਦੀ ਬਹੁਤ ਵੱਡੀ ਲੋੜ ਪਊਗੀ ਉਦੋਂ, ਕਿਉਂਕਿ ਜਿਹੜੀ ਵਾਹ ਜ਼ਮੀਨ ਦੇ ਵਿੱਚ ਰੇਤਾ ਆ ਗਿਆ 5-5 7-7 ਫੁੱਟ, ਉਹ ਕੋਈ ਇੱਕ ਅੱਧੇ ਜਣੇ ਦਾ ਤਾਂ ਕੰਮ ਨਹੀਂ ਜੀ। ਉਹ ਇੱਥੋਂ ਟਰੈਕਟਰ ਲੈ ਕੇ ਜਾਣਗੇ ਲੋਕ, ਸਾਰੇ ਸੇਵਾ ਕਰਨਗੇ ਉੱਥੇ ਜਾ ਕੇ, ਡੀਜ਼ਲ ਵੀ ਬਹੁਤ ਲੱਗੂਗਾ ਉਹਨਾਂ ਨਾਲ ਫਿਰ, ਕਿਉਂਕਿ ਉਹਨਾਂ ਦਾ ਸਾਰਾ ਕੁਝ ਖਤਮ ਹੋ ਗਿਆ ਅਤੇ ਫਿਰ ਉਹ ਬਹਾਲ ਵੀ ਕਿਵੇਂ ਹੋਣਗੇ ਕਿ ਆਪਾਂ ਨਾ ਉਹਨਾਂ ਨੂੰ ਕਰਕੇ ਆਉਂਦੇ ਤਾਂ ਜ਼ਰੂਰੀ ਹੈ। ਜਿਸ ਵੀ ਤਰ੍ਹਾਂ ਦੀ ਮਦਦ ਹੋਵੇ ਜ਼ਰੂਰ ਕਰਕੇ ਆਇਓ, ਕਿਉਂਕਿ ਹੁਣ ਇੱਕ ਵਾਰੀ ਸਾਰੀ ਚੀਜ਼ ਬਹੁਤ ਹੋ ਗਈ, ਰਾਸ਼ਨ ਪਾਣੀ ਉੱਥੇ ਬਹੁਤ ਜਾਈ ਜਾਂਦਾ।
ਠੀਕ ਹੈ। ਅਤੇ ਬਾਕੀ ਉਹਨਾਂ ਨੂੰ ਸੁੱਕਾ ਰਾਸ਼ਨ ਜਿਵੇਂ ਬਾਹਲਾ ਦੇਣ ਦੀ ਲੋੜ ਨਹੀਂ, ਲੰਗਰ ਲਾਓ। ਇਸ ਟਾਈਮ ਲੰਗਰ ਦੀ ਲੋੜ ਆ ਉੱਥੇ, ਕਿਉਂਕਿ ਲੰਗਰ ਪੱਕ ਕੇ ਜਾਵੇ, ਲੰਗਰ ਖਵਾਇਆ ਜਾਵੇ, ਹੋਰ ਕਾਸੇ ਦੀ, ਕਿਉਂਕਿ ਰੋਟੀ ਤਾਂ ਉਹਨਾਂ ਦੇ ਘਰਾਂ 'ਚ ਪਾਣੀ ਆ 5-5 ਫੁੱਟ, ਫਿਰ ਪਕਾਈ ਨਹੀਂ ਜਾਂਦੀ ਖਾਣਾ ਤਾਂ। ਅਤੇ ਲੰਗਰ ਇਹ ਆਪਾਂ ਪਕਾ ਕੇ ਕੋਈ ਵੀ ਉੱਥੇ ਸੰਸਥਾ ਜਿਹੜੀਆਂ ਉਹ ਲੈ ਕੇ ਜਾਂਦੀਆਂ, ਉਹ ਚੀਜ਼ ਦੀ ਬਹੁਤ ਜ਼ਰੂਰਤ ਹੈ। ਸੁੱਕੀ ਚੀਜ਼ ਜਿਹੜੀ ਕੋਈ ਵੀ ਹੈ, ਜਾਂ ਇੱਕ ਪਸ਼ੂਆਂ ਦਾ ਚਾਰਾ, ਹਰਾ ਚਾਰਾ, ਉਹਦੀ ਲੋੜ ਹੈ, ਉਹ ਜ਼ਰੂਰ ਦੇ ਕੇ ਆਓ ਜਿਵੇਂ ਵੀ ਹੁੰਦਾ। ਅਤੇ ਲੰਗਰ ਦੀ ਤਾਂ ਆਹ ਗੱਲ ਹੈ ਜੀ ਕਿ ਉਹਨਾਂ ਦੇ ਘਰੇ ਪਾਣੀ ਖੜ੍ਹਾ 5-5, 7-7 ਫੁੱਟ 'ਤੇ ਉਹ ਪਕਾਉਣ ਤਾਂ ਕਿਵੇਂ ਕਰਨ, ਜਾਂ ਲੰਗਰ ਪਕਾ ਕੇ ਜਾਵੇ ਉਦੋਂ ਨਾਲੋਂ। ਅਤੇ ਜਿਹੜਾ ਕੋਈ ਰਾਸ਼ਨ ਦੇਣਾ ਉਹ 15-20 ਦਿਨ ਠਹਿਰ ਕੇ ਪਾਣੀ ਸੁੱਕ ਜੂਗਾ, ਉਹਨਾਂ ਦੇ ਘਰਾਂ 'ਚ ਜਾ ਕੇ ਦੇ ਕੇ ਆਇਓ। 2-2 ਮਹੀਨਿਆਂ ਦਾ ਜਿੰਨਾ ਵੀ ਦੇਣਾ, ਡੀਜ਼ਲ ਦੇ ਕੇ ਆਇਓ, ਉਹਨਾਂ ਦੀ ਸੇਵਾ ਕਰਕੇ ਆਇਓ, ਸਾਰੀ ਮਦਦ ਕਰਕੇ ਆਇਓ, ਮਿੱਟੀ ਚੁਕਾ ਕੇ ਆਇਓ, ਰੇਤਾ ਵਾਹਣ ਉਹਨਾਂ ਦੇ ਪੱਧਰ, ਰੇਹ ਬੀ ਵੀ ਬਹੁਤ ਸਾਰੇ ਬੀ ਬੂ ਸਾਰਾ ਕੁਝ ਰੁੜ ਗਿਆ, ਉਹ ਚੀਜ਼ਾਂ ਦੀ ਟਰੈਕਟਰ ਟਰਾਲੀਆਂ ਰੁੜ ਗਈਆਂ। ਕੋਈ ਜਿੰਨੀ ਵੀ ਮਦਦ ਹੋਊਗੀ ਰਲ ਕੇ ਸਾਰੇ ਪਿੰਡ, ਰਾਜਸਥਾਨ ਬਹੁਤ ਵੱਡਾ, ਹਰਿਆਣਾ, ਸਾਰੀਆਂ ਸੇਵਾ ਕਰੀ ਜਾਂਦੇ ਆ। ਪੰਜਾਬ ਦੇ ਵਿੱਚ ਜਿੱਥੇ ਨਹੀਂ ਬਾੜ੍ਹ ਆਈ ਉਹ ਵੀ ਪੰਜਾਬੀ ਭਰਾ ਆਪਣੇ ਬਹੁਤ ਸੇਵਾ ਕਰੀ ਜਾਂਦੇ ਆ। ਬਾਹਰੋਂ NRI ਭਰਾ ਸਾਰੇ ਬਹੁਤ ਬਹੁਤ ਧੰਨਵਾਦ ਆ ਜੋ ਵੀ ਉੱਥੇ ਸੇਵਾ ਲੈ ਕੇ ਜਾਂਦਾ, ਕਰਕੇ ਆਉਂਦਾ। ਪਰ ਹੁਣ ਇੱਕ ਵਾਰੀ ਰੁਕ ਜਾਓ ਕੁਛ ਦਿਨ, ਪਾਣੀ ਘੱਟ ਹੋਣ ਦਿਓ, ਫਿਰ। ਹੁਣ ਤਾਂ ਬਸ 2-3 ਚੀਜ਼ਾਂ ਦੀ ਬਾਹਲੀ ਲੋੜ ਹੈ, ਪਸ਼ੂਆਂ ਦੇ ਹਰੇ ਚਾਰੇ ਦੀ ਇੱਕ, ਜਾਂ ਹੁਣ ਕੱਪੜੇ ਜਿਵੇਂ ਹੁਣ ਸੁਕਾਉਣ ਕਿੰਨੀਓ ਜਗ੍ਹਾ ਹੈ ਨਹੀਂ, ਸਾਰੇ ਪਾਸੇ ਪਾਣੀ ਪਾਣੀ ਹੋ ਰਿਹਾ, ਪਾਉਣ ਕਿੰਨੀਓ ਕੱਪੜੇ ਹੈ ਨਹੀਂ, ਉਹ ਪਾਣੀ ਵਿੱਚ ਰੁੜ ਗਏ, ਕੱਪੜੇ ਲਿਜਾ ਕੇ ਦਿੱਤੇ ਜਾਣ, ਜੋ ਵੀ ਸੇਵਾ ਕਰ ਸਕਦਾ ਜੀ। ਵਾਹਿਗੁਰੂ ਵਾਹਿਗੁਰੂ ਭਲੀ ਕਰ ਸੋਹਣੇ ਪੰਜਾਬ ਦੇ, ਚੜ੍ਹਦੀ ਕਲਾ ਵਿੱਚ ਰਵੇ। ਇਹਨੂੰ ਮਾਰਨ ਆਏ ਅੱਜ ਤਾਈਂ ਬਹੁਤ ਆਏ ਹੈ, ਇਹ ਕਿਤੇ ਨਹੀਂ ਮਰਦਾ। ਇਹ ਪੰਜਾਬ ਹੈ ਜੀ, ਪੰਜਾਬੀ ਹਾਂ ਅਸੀਂ। ਬਥੇਰੀ ਦੁਨੀਆ ਆ ਗਈ ਖਤਮ ਕਰਨ ਆਈ, ਇਹਨੂੰ ਖਤਮ ਕਰਨ ਆਏ ਗਏ ਅਤੇ ਇਹ ਨਹੀਂ ਖਤਮ ਹੋਇਆ, ਇਹ ਵੱਧਦਾ ਹੀ ਜਾਂਦਾ ਜੀ। ਕਿਰਪਾ ਹੋਊਗੀ ਵਾਹਿਗੁਰੂ ਦੀ, ਜੋ ਕੁਛ ਜਿਨ੍ਹਾਂ ਨੇ ਕਰਤਾ ਉਹਨਾਂ ਦਾ ਵੀ ਧੰਨਵਾਦ, ਕੋਈ ਗੱਲ ਨਹੀਂ, ਆਪੇ ਰੱਬ ਉਹਨਾਂ ਨੂੰ ਪਛਾਣੂਗਾ ਜਿਹਨੇ ਵੀ ਗਲਤ ਕੀਤਾ। ਕਿਸੇ 'ਤੇ ਕੋਈ ਦੋਸ਼ ਲਾਉਣ ਦਾ, ਕਿਸੇ 'ਤੇ ਕੋਈ ਦੋਸ਼ ਨਾ ਲਾਓ, ਆਪੇ ਰੱਬ ਵੇਖੂ ਉਹਨਾਂ ਨੂੰ ਜੀ। ਠੀਕ ਹੈ ਜੀ, ਬੋਲਦਿਆਂ ਤੋਂ ਕੋਈ ਗਲਤੀ ਮਲਤੀ ਹੋ ਗਈ ਤਾਂ ਮਾਫ ਕਰ ਦਿਓ, ਸਾਰਿਆਂ ਦਾ ਧੰਨਵਾਦ। ਅਤੇ ਬਸ ਸੇਵਾ ਇਕੱਠੀ ਕਰਕੇ ਆਪਣੇ ਪਿੰਡਾਂ 'ਚੋਂ ਪੈਸੇ ਇਕੱਠੇ ਕਰੋ, ਇੱਕ ਵਾਰੀ ਰੱਖੋ, ਉਹ ਜਿਵੇਂ ਆਖਣਗੇ 15-20 ਦਿਨਾਂ ਨੂੰ ਉਸ ਚੀਜ਼ ਦੀ, ਜਿਵੇਂ ਕਹੀ ਜਾਂਦੇ ਹੋ ਕਿ ਇੱਕ ਵਾਰੀ ਰਾਸ਼ਨ ਨਾ ਲਿਆਓ, ਸਾਰਾ ਚੀਜ਼ ਬਹੁਤ ਹੈ, 15-20 ਦਿਨ ਠਹਿਰ ਕੇ ਆਇਓ, ਪਾਣੀ ਘੱਟ ਹੋਣ ਦਿਓ, ਉਵੇਂ ਕਰੋ ਜੀ।
ਸਾਰਿਆਂ ਦਾ ਧੰਨਵਾਦ। ਵੀਡੀਓ ਕਰਿਓ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੋਲੋ। ਸਾਰਿਆਂ ਦਾ ਧੰਨਵਾਦ, ਸ਼ੇਅਰ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।